ਗੱਡੀਆਂ ਹਿਸਾਬ ਦੀਆਂ ਸੀ। ਬਾਬਾ ਜੀ ਨੇ ਜਾਣਾ ਸੀ ਝੋਰੜਾ, ਬਾਬਾ ਕੁੰਦਨ ਸੀ। ਗੱਡੀਆਂ ਜਿੰਨੀਆਂ ਸੀ ਉਹ ਗਈਆਂ ਹੋਈਆਂ ਸੀ। ਕੋਈ ਵਿਹੰਗਮ ਲੈ ਕੇ ਗਿਆ ਸੀ, ਕੋਈ ਕੀਰਤਨ ਤੇ ਕਿਸੇ ਨਗਰ ਵਿੱਚ ਗਏ, ਪਿੰਡ ਵਿੱਚ, ਕਿਸੇ ਹੋਰ ਜਗ੍ਹਾ। ਬਾਬਾ ਜੀ ਕਹਿੰਦੇ ਝੋਰੜਾ ਜਾਣਾ ਬਈ ਗੱਡੀ। ਸੇਵਾਦਾਰ ਕਹਿਣ ਲੱਗੇ ਬਾਬਾ ਜੀ ਗੱਡੀਆਂ ਸਾਰੀਆਂ ਗਈਆਂ। ਬਾਬਾ ਜੀ ਕਹਿੰਦੇ ਜਗਰਾਵਾਂ ਤੋਂ ਟੈਕਸੀ ਲੈ ਆਓ। ਆਖੋ ਸੱਤ 3-4 ਕਿਲੋਮੀਟਰ 5 ਕਿਲੋਮੀਟਰ ਜਗਰਾਵਾਂ, ਉੱਥੋਂ ਟੈਕਸੀ ਲੈ ਆਓ। ਟੈਕਸੀ ਆ ਗਈ। ਹੁਣ ਬਾਬਾ ਜੀ ਦਾ ਸੁਭਾਅ ਇਹ ਨਹੀਂ ਸੀ ਵੀ ਗੱਡੀ ਦੀ ਅਗਲੀ ਸੀਟ ਤੇ ਬਹਿਣਾ, ਐ ਵਧੀਆ ਵਧੀਆ ਵਿਛਾਈ ਵਿਛੂਈ ਕਰਕੇ, ਜਾਂ ਜਿਵੇਂ ਵੀ ਉਹਨਾਂ ਨੇ ਵੀ ਮਗਰਲੀ ਤੇ ਬਹਿਣਾ ਤੇ ਇੱਕ ਅੱਧਾ ਹੀ ਨਾਲ। ਬੜੀ ਗਰੀਬੀ ਕਮਾਈ ਹੋਈ। ਇਹ ਜਿਨ੍ਹਾਂ ਨੇ ਵੀ ਤੁਹਾਡੇ ਜੋ ਵੇਖਿਆ ਹੋਏਗਾ ਬਾਬਾ ਕੁੰਦਨ ਸਿੰਘ ਜਿੰਨੀ ਵਾਰੀ ਗੱਡੀ 'ਚ ਮਗਰ ਹੀ ਬਹਿੰਦੇ ਸੀ ਤੇ ਨਾਲ 3-4 ਸੇਵਾਦਾਰ ਵਿਹੰਗਮ, ਕਈ ਵਾਰੀ 5-5, ਇੱਕ ਨੂੰ ਪੱਟ ਤੇ ਬਹਾ ਲੈਣਾ, ਇੱਕ ਨੂੰ ਇੱਧਰ ਬਹਾ ਲੈਣਾ, ਇੱਕ ਨੂੰ ਉੱਧਰ ਬਹਾ ਲੈਣਾ। ਹੁਣ ਉਹ ਸੁਭਾਅ ਬਣਿਆ ਪਿਆ ਸੀ। ਬਾਬਾ ਜੀ ਟੈਕਸੀ 'ਚ ਬੈਠੇ ਤੇ ਇਸ ਤਰ੍ਹਾਂ ਹੀ ਬਹਿ ਗਏ। ਮਗਰਲੀ ਸੀਟ ਤੇ ਬੈਠੇ, ਇੱਕ ਇੱਧਰ, ਇੱਕ ਹੋਰ ਅੱਗੇ, ਇੱਕ ਹੋਰ ਅੱਗੇ, ਇੱਕ ਇੱਧਰੋਂ ਇੱਧਰੋਂ, 4-5 ਭਾਲੇ। ਜਦੋਂ 4-5 ਭਾਲੋ ਤੁਹਾਨੂੰ ਪਤਾ ਬੰਦਾ ਭੀੜਾ ਹੋ ਜਾਂਦਾ। ਆਪ ਬਾਬਾ ਜੀ ਅੱਗੇ ਸੀਟ ਦੇ ਅਗਲੇ ਬੰਨੇ ਥੋੜਾ ਜਿਹਾ ਬੈਠੇ, ਪਿਛਲੀ ਸੀਟ ਤੇ ਹੀ ਵੀ ਜਿਵੇਂ ਬੰਦਾ ਚੱਲ ਮਗਰੋਂ ਜਗ੍ਹਾ ਛੱਡ ਦਿੰਦਾ ਵੀ ਉਹ ਜਦੋਂ ਬੰਦਾ ਅੱਗੇ ਹੋਏਗਾ ਤੇ ਜਿਹੜੀ ਉਹਦੀ ਬਾਹੀ ਹੋਏਗੀ ਨਾ ਪਹਿਲੀ ਸੀਟ ਦੀ, ਉਹਦੇ ਤੇ ਬਾਂਹ ਆ ਜਾਂਦੀ। ਜਦੋਂ ਉਹਦੇ ਤੇ ਬਾਂਹ ਆ ਗਈ ਬਾਬਾ ਕੁੰਦਨ ਸਿੰਘ ਜੀ ਦੀ, ਤੇ ਉਹ ਬਾਂਹ ਲੱਗ ਗਈ ਡਰਾਈਵਰ ਦੀ ਗਿੱਚੀ ਨੂੰ। ਆਖੋ ਸੱਤ। ਉਹਨੂੰ ਅੱਗੇ ਗੁੱਸਾ ਚੜਿਆ ਸੀ। ਇਹਨਾਂ ਨੂੰ ਪਤਾ ਨਹੀਂ ਟੈਕਸੀ ਕਿੰਨੇ ਬੰਦੇ ਭਾਈ ਦੇ, ਗੱਜ ਕੇ ਆਖੋ ਸੱਤ। ਕਿੰਨੇ ਬੰਦੇ ਬਹਾਤੇ ਇਹਨਾਂ ਨੇ, ਕਿੰਨੇ ਸਰੀਰ ਬਹਾਤੇ। ਉਹ ਕਹਿੰਦੇ ਧੌਣ ਦੇ ਉੱਤੇ ਬਾਬਾ ਜੀ ਦਾ ਹੱਥ ਤੇ ਕੂਹਣੀ ਜਿਹੜੀ ਉਹਨੇ ਚੱਕ ਕੇ ਕੂਹਣੀ ਨਾ ਪਾਸੇ ਮਾਰੀ। ਆ ਕੂਹਣੀ ਪਾਸੇ ਕਰੋ, ਮੈਂ ਗੱਡੀ ਤਾਂ ਚਲਾ ਪਾਵਾਂਗਾ। ਆਖੋ ਸੱਤ। ਮੈਂ ਕਹਿੰਦਾ ਆ ਹੈ ਬਰੂਦ ਦੇ ਢੇਰ ਤੇ ਬਹਿ ਕੇ ਜਾ, ਕੁਝ ਨਹੀਂ ਬੋਲੇ, ਕੁਝ ਨਹੀਂ ਬੋਲੇ।
ਹਾਰਨ ਨਾਲੋਂ ਜਿੱਤਣਾ ਔਖਾ, ਹਾਰਨ ਨਾਲੋਂ ਜਿੱਤਣਾ ਔਖਾ। ਇਹ ਮੈਂ ਛੋਟੇ ਹੁੰਦਿਆਂ ਮਹਾਂਪੁਰਸ਼ਾਂ ਤੋਂ ਸੁਣਿਆ ਸੀ। ਹਾਰਨ ਨਾਲੋਂ ਜਿੱਤਣਾ ਔਖਾ, ਜਿੱਤਣ ਨਾਲੋਂ ਜਰਨਾ, ਤਾਂ ਮਿਲੇ
ਭਗਵਾਨ ਐਸਾ ਕੋਈ
ਸੰਗਤ ਬੋਲੇ ਤਾਹੇ ਮਿਲੇ।
ਭਗਵਾਨ
ਓਏ ਹੋਏ,
ਐਸਾ ਕੋਈ ਦਾਸ ਹੋਏ।
ਬਾਬਾ ਜੀ ਕੁਝ ਨਹੀਂ ਬੋਲੇ। ਜਦੋਂ ਗੱਡੀ ਝੋਰੜਾ ਪਹੁੰਚੀ, 100 ਬੰਦਾ ਇੱਧਰ ਖੜਾ, 100 ਇੱਧਰ ਖੜਾ, ਵਿੱਚੋਂ ਆਵਾਜ਼ ਪਈ ਆਵੇ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ। ਬਾਬਾ ਜੀ ਉਤਰੇ ਤੇ ਕਈਆਂ ਨੇ ਪਿਆਰ ਵਿੱਚ ਫੁੱਲਾਂ ਦੀ ਵਰਖਾ ਵੀ ਕਰਤੀ, ਜੀ ਆਇਆਂ ਨੂੰ। ਉਹ ਡਰਾਈਵਰ ਨੂੰ ਸ਼ਰਮ ਪਈ ਆਵੇ, ਮੈਨੂੰ ਤੇ ਪਤਾ ਹੀ ਨਹੀਂ ਐਡੇ ਵੱਡੇ ਮਹਾਂਪੁਰਸ਼। ਆਖੋ ਸਤਨਾਮ। ਮੈਂ ਇਹ ਕਹਿ ਬੈਠਾ ਕੂਹਣੀ ਪਾਸੇ ਕਰੋ, ਮੈਂ ਗੱਡੀ ਚਲਾਵਾਂਗਾ ਕੂਹਣੀ ਦਾ ਭਾਰ ਸਾਂ। ਅੱਗੋਂ ਬੋਲੇ ਹੀ ਨਹੀਂ ਬਈ, ਮੇਰੇ ਨਾਲ ਗਰਮ ਹੀ। ਐਸਾ ਕੋਈ ਦਾਸ ਹੋਏ, ਐਡਾ ਦਾਸਾ ਭਾਵ ਸੀ। ਇਹਨੂੰ ਕਹਿੰਦੇ ਬਰੂਦ ਦੇ ਢੇਰ ਤੇ ਬੈਠ ਜਰ ਕੇ ਰੱਖਣਾ ਬਾਬਾ ਕੁੰਦਨ ਸਿੰਘ ਜੀ। ਗੋਬਿੰਦ ਸਾਹਿਬ ਕਹਿੰਦੇ ਭਾਈ ਚੂੜ ਜੀ, ਅਸੀਂ ਕਿਹਾ ਸੀ ਸਿੱਖਾਂ ਨੂੰ ਕਹੋ ਪੱਥਰ ਢੋ ਕੇ ਲਿਆਣ, ਆਪ ਸਿੱਖ ਬਣ ਕੇ ਢੋ ਰਹੇ ਹੋ। 100 ਸੂਰਮੇ ਦੇ ਜਰਨੈਲ ਹੋ, ਪਰ ਇੰਨਾ ਕੁਝ ਹੁੰਦਿਆਂ ਜਰ ਕੇ ਬੈਠੇ ਹੋ। ਗੱਜ ਕੇ ਆਖੋ ਸਤਿਨਾਮ। ਮੈਨੂੰ ਆਹ ਸਿੱਖ ਚਾਹੀਦੀ। ਉਹਨੇ ਜੋ ਵੇਖਿਆ ਵੀ ਜੀ ਆਇਆਂ ਨੂੰ ਕਿੰਨਾ 200 ਸਰੀਰ ਕਹਿ ਰਿਹਾ ਝੋਰੜਾ, ਫੁੱਲਾਂ ਦੀ ਵਰਖਾ। ਘੰਟਾ ਡੇਢ ਰੁਕੇ ਮਹਾਂਪੁਰਸ਼, ਹੁਣ ਵਾਪਸੀ ਕਰਨੀ ਸੀ। ਸੰਗਤ ਜੀ, ਸੰਗਤ ਵਿੱਚ ਗੱਲ ਘੁੰਮ ਗਈ। ਬਾਬਾ ਜੀ ਟੈਕਸੀ ਤੇ ਆਏ, ਗੱਲ ਘੁੰਮ ਗਈ ਸੰਗਤ, ਬਾਬਾ ਜੀ ਟੈਕਸੀ ਤੇ ਆਏ, ਬਾਬਾ ਜੀ ਟੈਕਸੀ ਤੇ ਆਏ।
ਤਕਰੀਬਨ 15 ਪ੍ਰੇਮੀਆਂ ਨੇ ਗੱਡੀਆਂ ਪੂੰਝ ਕੇ ਖੜੀਆਂ ਕਰਤੀਆਂ, ਮੋੜ ਕੇ ਸਜਾ ਕੇ ਕਿ ਬਾਬਾ ਜੀ ਨੂੰ ਟੈਕਸੀ 'ਚ ਨਹੀਂ ਜਾਣ ਦੇਣਾ ਹੁਣ ਵਾਪਸੀ, ਬਾਬਾ ਜੀ ਸਾਡੀ ਗੱਡੀ 'ਚ ਬੈਠੋ, ਸਾਡੀ 'ਚ ਬੈਠੋ, ਸਾਡੀ 'ਚ ਬੈਠੋ। 10-15 ਪ੍ਰੇਮੀ ਗੱਡੀਆਂ ਮੋੜ ਕੇ ਲਾਤੀਆਂ, 20-20 ਲੱਖ ਵਾਲੀਆਂ, 40-40 ਲੱਖ ਵਾਲੀਆਂ। ਜਦੋਂ ਬਾਬਾ ਜੀ ਬਾਹਰ ਆਏ, ਕੋਈ ਕਹੇ ਬਾਬਾ ਜੀ ਸਾਡੀ ਗੱਡੀ 'ਚ ਬੈਠੋ, ਸਾਡੀ, ਸਾਨੂੰ ਪਤਾ ਲੱਗਾ ਤੁਸੀਂ ਟੈਕਸੀ 'ਚ ਹੈ, ਸਾਡੀ ਗੱਡੀ ਬੈਠੋ ਸਾਡੀ। ਬਾਬਾ ਕੁੰਦਨ ਸਿੰਘ ਜੀ ਅੱਗੋਂ ਕੀ ਕਹਿੰਦੇ? ਕਹਿੰਦੇ ਅਸੀਂ ਤੇ ਉਸੇ ਟੈਕਸੀ 'ਚ ਹੀ ਜਾਣਾ। ਉਹਦੇ ਅਥਰੂ ਨਾ ਰੁਕਣ, ਉਹੀ ਵਿੱਚ ਖੜਾ। ਬਾਬਾ ਜੀ ਕਹਿੰਦੇ ਅਸੀਂ ਤੇ ਉਸੇ ਟੈਕਸੀ ਤੇ ਹੀ ਜਾਣਾ ਜਿਹਦੇ ਤੇ ਆਏ ਆ। ਹੈ ਖਾਨਾ ਈਰਖਾਂ ਦਾ? ਹੈ ਖਾਨਾ ਕੋਈ ਦੂਜਾ? ਉਹਨੇ ਅਜੇ ਕਿਹਾ ਕੂਹਣੀ ਪਾਸੇ ਕਰੋ, ਖਿਮਾ, ਖਿਮਾ ਦੀ ਜਾਚ ਸਿਖਾਈ ਬਾਬਾ ਕੁੰਦਨ ਸਿੰਘ ਜੀ। ਖਿਮਾ ਦੀ ਜਾਚ ਸਿਖਾਈ ਧੰਨ ਗੁਰੂ ਅਰਜਨ ਦੇਵ ਜੀ ਨੇ ਜੀ। ਕਿੰਨਾ ਕੁਝ ਕੀਤਾ ਪ੍ਰਿਥੀ ਚੰਦ ਨੇ, ਖਿਮਾ ਕਰੀ ਕਰੀ। ਕੋਈ ਕਹਿੰਦਾ ਮੇਰੀ ਟੈਕਸੀ ਬੈਠੋ, ਕੋਈ ਕਹਿੰਦਾ ਮੇਰੀ। ਬਾਬਾ ਜੀ ਕਹਿੰਦੇ ਅਸੀਂ ਉਸੇ ਟੈਕਸੀ ਤੇ ਹੀ ਜਾਣਾ ਹੈ। ਕੋਈ ਕਹਿੰਦਾ ਮੇਰੀ ਗੱਡੀ ਬੈਠੋ, ਕੋਈ ਮੇਰੀ ਗੱਡੀ। ਬਾਬਾ ਜੀ ਕਹਿੰਦੇ ਉਸੇ ਟੈਕਸੀ ਤੇ ਹੀ ਜਾਣਾ। 1 ਮਿੰਟ ਦੀ ਸਾਖੀ ਰਹਿ ਗਈ ਹੈ। ਫਿਰ ਉਹ ਟੈਕਸੀ ਵਾਲਾ ਸ਼ਰਮ ਨਾਲ ਮਨ ਵੀ ਨੀਵਾਂ। ਬਾਬਾ ਜੀ ਕਹਿੰਦੇ ਉਹਦੇ 'ਚ ਹੀ ਬਹਿਣਾ, ਉੱਥੇ ਬੈਠੋ, ਕੋਈ ਖਾਨਾ ਨਹੀਂ। ਮੈਂ ਆਪਣੀ ਗੱਲ ਕਰਦਾ, ਕਿਸੇ ਦੀ ਨਹੀਂ। ਆਪਣੇ 1 ਮਿੰਟ 'ਚ ਖਾਨੇ ਬਣ ਜਾਂਦੇ। ਆਖੋ ਸੱਚ, 1 ਮਿੰਟ 'ਚ। ਜਿਨ੍ਹਾਂ ਦੇ ਖਾਨੇ ਨਹੀਂ ਬਣਦੇ ਉਹਨਾਂ ਤੋਂ ਬਲਿਹਾਰ ਜਾਈ। ਉਹਨਾਂ ਦਾ ਜੀਵਨ ਪੜਾਂਗੇ, ਕੋਈ ਤੇ ਛਿੱਟਾ ਪਏਗਾ, ਕੋਈ ਤੇ ਪਏਗਾ। ਇਸੇ ਨੂੰ ਮਹਾਰਾਜ ਨੇ ਕਿਹਾ ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਏ। ਆ ਖਾਨੇ ਖੁਨੇ ਸਭ ਵਿਸਰ ਜਾ, ਇੱਕ ਨਾਮ ਨਾ ਵਿਸਰੇ। ਉਹਦੇ ਨਾਲ ਯਾਰੀ ਪਾ ਪੱਕੀ, ਉਹਦੇ ਨਾਲ ਪ੍ਰੀਤ ਪਾ ਪੱਕੀ।
ਮੈਂ ਗੱਲ ਛੋਟੀ ਕਰਾਂ। ਟੈਕਸੀ ਆ ਗਈ ਝੋਰੜਾਂ ਤੋਂ ਨਾਨਕਸਰ। ਬਾਬਾ ਜੀ ਉਤਰੇ, ਸਾਰੇ ਸੇਵਾਦਾਰ ਉਤਰੇ, ਬਾਬਾ ਜੀ ਕਮਰੇ ਚਲੇ ਗਏ। ਜਾ ਕੇ ਕਹਿੰਦੇ ਟੈਕਸੀ ਵਾਲੇ ਨੂੰ ਅੰਦਰ ਭੇਜੋ। ਆਖੋ ਸਤਿਨਾਮ।
Dirty dishes need 'em clean.
ਮਾਰਾ ਅੰਦਰ। ਬਾਬਾ ਜੀ ਕਹਿੰਦੇ ਭੇਟਾ ਮਿਲ ਗਈ, ਜਿਹਦੀ ਡਿਊਟੀ ਲਾਈ ਸੀ ਉਹਨੇ ਦੇ ਦਿੱਤੀ। ਬਾਬਾ ਕੁੰਦਨ ਸਿੰਘ ਜੀ ਕਹਿੰਦੇ ਇਹਨੂੰ ਡਬਲ ਪ੍ਰਸ਼ਾਦ ਦੇਣਾ। ਗੱਜ ਕੇ ਆਖੋ ਸਤਿਨਾਮ। ਖਾਣਾ ਹੈ ਹੀ ਨਹੀਂ, ਇਹਨੂੰ ਡਬਲ ਪ੍ਰਸ਼ਾਦ ਦੇਣਾ, ਡਬਲ। ਬਾਬਾ ਜੀ ਨੇ ਖੁੱਲਾ ਪ੍ਰਸ਼ਾਦ ਦਿੱਤਾ। ਸੰਗਤ ਜੀ ਕੋਈ ਹੈ ਖਾਣਾ? ਜੋ ਲੋ ਭਾਉ ਅਭਾਉ ਇਹ ਮਾਨੇ ਤਉ ਲੋ ਮਿਲਣ ਦੁਰਾਈ। ਜਦ ਤੱਕ ਖਾਨੇ ਬਣਾ ਕੇ ਰੱਖਦਾ ਜੀਵ ਤਦ ਤੱਕ ਪਰਮੇਸ਼ਰ ਦੂਰ ਰਹਿੰਦਾ ਹੈ। ਜੋ ਲੋ ਭਾਉ ਅਭਾਉ ਇਹ ਮਾਨੇ ਤਉ ਲੋ ਮਿਲਣ ਦੁਰਾਈ, ਦੂਰ ਹੈ। ਮੈਂ ਸਮਾਪਤੀ ਕਰਾਂ। ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਤੇ ਇੱਕ ਗੱਲ ਪੁੱਛੀ। ਬਾਬਾ ਜੀ ਕਹਿੰਦੇ ਟੈਕਸੀ ਕਿਸੇ ਦੀ ਚਲਾਨਾ ਕਿ ਆਪਣੀ ਹੈ? ਗੱਜ ਕੇ ਆਖੋ ਸਾਨੂੰ। ਉਹ ਟੈਕਸੀ ਕਿਸੇ ਦੀ ਚਲਾਨਾ ਕਿ ਆਪਣੀ ਹੈ? ਕਹਿੰਦਾ ਜੀ ਕਿਸੇ ਦੀ ਚਲਾਨਾ, ਮੈਨੂੰ ਦਿਹਾੜੀ ਹੋਈ ਮਿਲਦੀ ਹੈ, ਕਿਸੇ ਦੀ ਚਲਾਨਾ। ਅੱਗੋਂ ਬਾਬਾ ਕੁੰਦਨ ਸਿੰਘ ਕਹਿੰਦੇ ਥੱਲੇ ਸੱਚਖੰਡ ਅਰਦਾਸ ਕਰਕੇ ਜਾਈ, ਆਪਣੀ ਵੀ ਬਣ ਜੇ। ਇੱਕ ਜੈਕਾਰਾ ਦਿਓ ਪਿਆਰ ਦੇ। ਹੈ ਵੀ ਹੈ ਈਰਖਾ। ਸੱਚਖੰਡ ਅਰਦਾਸ ਕਰਕੇ ਜਾਈ, ਜਪਜੀ ਸਾਹਿਬ ਦਾ ਲੜ ਫੜੀ, ਆਪਣੀ ਵੀ ਬਣ ਜੇਗੀ। ਹੁਣ ਸੱਚਖੰਡ ਚ ਅਰਦਾਸ ਹੋਵੇ, ਮਹਾਂਪੁਰਸ਼ਾਂ ਨੇ ਮੌਜ ਚ ਕਿਹਾ ਹੋਵੇ, ਵਿਧ ਬਣ ਗਈ। 10 ਕੁ ਮਹੀਨੇ ਬਾਅਦ ਇੰਨੇ ਕੁ ਪੈਸੇ ਇਕੱਠੇ ਹੋ ਗਏ, ਲੱਖ 1.5 ਲੱਖ ਉਹ ਦੇ ਕੇ ਬਾਕੀ ਕਿਸ਼ਤਾਂ ਕਰਾ ਕੇ ਟੈਕਸੀ ਆ ਗਈ ਆਪਣੀ। ਉਹਦੇ ਲਈ ਬੜੀ ਵੱਡੀ ਗੱਲ ਸੀ। ਉਹ ਟੈਕਸੀ ਵਾਲਾ ਡੱਬਾ ਲੈ ਕੇ ਆਇਆ ਬਾਬਾ ਕੁੰਦਨ ਸਿੰਘ ਜੀ ਕੋਲ। ਬਾਬਾ ਜੀ ਤੁਸੀਂ ਪਤਾ ਨਹੀਂ ਕਿਹੜੇ ਭਾ ਬਚਨ ਕੀਤਾ ਤੇ ਮੇਰੀ ਆਪਣੀ ਬਣ ਗਈ ਏ, ਅੱਜ ਮੈਂ ਆਪਣੀ ਲੈ ਕੇ ਆਇਆ। ਅੱਛਾ ਅੱਛਾ, ਵੇਖੋ ਪੜਦਾ ਵੀ ਪਾਉਂਦੇ ਆ। ਅੱਛਾ ਅੱਛਾ, ਚੱਲ ਸ਼ੁਕਰਾਨੇ ਦੀ ਅਰਦਾਸ ਕਰ ਸੱਚਖੰਡ।
ਰਹਿਣਾ ਕਿਰਾਏ ਤੇ ਕਿ ਆਪਣਾ ਮਕਾਨ ਹੈ? ਕਹਿੰਦੇ ਬਾਬਾ ਜੀ ਕਿਰਾਏ ਤੇ ਰਹਿਣਾ। ਕਹਿੰਦੇ ਜਪਜੀ ਸਾਹਿਬ ਦਾ ਲੜ ਨਾ ਛੱਡੀ, ਸੱਚਖੰਡ ਅਰਦਾਸ ਕਰੀ, ਆਪਣਾ ਵੀ ਬਣ ਜੇ। ਦੇਖੋ
ਸਤਿ ਸ੍ਰੀ ਅਕਾਲ।
ਮਤਲਬ ਬਈ ਕੋਈ ਸਮੇਂ ਬਾਅਦ ਉਹ ਵੀ ਬਿੱਧ ਬਣ ਗਈ। ਮੈਂ ਇੱਕ ਗੱਲ ਕਰ ਰਿਹਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਤੁਸੀਂ ਆਗਮਨ ਦਿਨ ਮਨਾ ਰਹੇ ਹੋ, ਬਾਬਾ ਕੁੰਦਨ ਸਿੰਘ ਦਾ ਜਨਮ ਦਿਹਾੜਾ। ਭਾਈ ਚੂਹੜ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਸਿੱਖੀ ਦੇ ਬੂਟੇ ਦੀ ਸੋਝੀ ਬਖਸ਼ੋ, ਉਹ ਪੂਰਾ ਬੂਟਾ ਤੇ ਹਫਤਾ ਲੱਗ ਜਾਏਗਾ ਜਿਹੜੀ ਪੂਰੇ ਬੂਟੇ ਦੀ ਸੋਝੀ ਬਖਸ਼ੀ। ਸਿਰਫ ਇਹ ਜੜ ਦੀ ਸੋਝੀ ਬਖਸ਼ੀ। ਸਿੱਖੀ ਦੀ ਜੜ ਹੈ ਨਿਮਰਤਾ। ਜਿਹਦੇ ਕੋਲ ਨਿਮਰਤਾ ਹੈ, ਜਿੰਨੀਆਂ ਮੰਜ਼ਲਾਂ ਮਰਜ਼ੀ ਉੱਤੇ ਪਾਈ ਜਾਵੇ, ਜੜ ਪੱਕੀ ਹੈ। ਤੇ ਆਖੋ ਸਤਿਨਾਮ, ਨੀਂਹ ਪੱਕੀ ਹੈ। ਤੋ ਸਾਧ ਬਾਬਾ ਕੁੰਦਨ ਸਿੰਘ ਜੀ ਦੇ ਜੀਵਨ ਦੇ ਅਨੇਕਾਂ ਗੁਣਾਂ ਵਿੱਚੋਂ ਵੱਡਾ ਗੁਣ ਸਿਰੇ ਦੀ ਗਰੀਬੀ ਕਮਾਈ ਬਾਬਾ ਕੁੰਦਨ ਸਿੰਘ ਜੀ ਨੇ। ਸਿਰੇ ਦੀ ਗਰੀਬੀ ਉਹਨੂੰ ਕਮਾਉਣਾ ਕੀਤਾ ਬਾਬਾ ਕੁੰਦਨ ਸਿੰਘ ਜੀ ਨੇ। ਅਤ ਸਿਰੇ ਕਹਿਣੋਂ ਪਰੇ। ਸਾਡੀ ਤੁਹਾਨੂੰ ਪਤਾ ਹੈ ਤੇ ਬਹੁਤ ਸਾਰੇ ਬੈਠੇ ਪ੍ਰੇਮੀ, ਸਾਡੀ ਕਲੋਨੀ 'ਚ ਤੇ ਸਾਹਮਣੇ ਮਾਤਾ ਗਿਆਨ ਕੌਰ ਦਾ ਘਰ, ਸੋਨੇ ਦਾ ਕੰਮ ਸੀ ਉਹਨਾਂ ਦਾ। ਬਾਬਾ ਜੀ ਆਉਂਦੇ ਸੀ ਬਹੁਤ, ਤੇ ਮੈਂ ਕਦੀ ਰੋਸ ਨਹੀਂ ਸੀ ਕੀਤਾ। ਡੱਬਾ ਪ੍ਰਸ਼ਾਦ ਲੈ ਕੇ ਉੱਥੇ ਦਰਸ਼ਨ ਕਰ ਆਣੇ, ਹਲਕਾ ਜਿਹਾ ਕਹਿ ਦੇਣਾ ਬਾਬਾ ਜੀ ਜਦੋਂ ਮਨ ਪਾਏ ਸਾਹਮਣੇ ਘਰ। ਇੱਕ ਦਿਨ ਕਿਰਪਾ ਕਰਤੀ, ਆ ਗਏ ਘਰ। ਤੇ ਜਦੋਂ ਜਾਣ ਲੱਗੇ ਉਹ ਇੰਨਾ ਸੰਗਤ ਦਾ ਹੜ੍ਹ, ਜਦੋਂ ਕਾਰ ਦਾ ਬੂਹਾ ਬੰਦ ਕਰਨ ਲੱਗੇ ਨਾ, ਇਹ ਗੱਲਾਂ ਮੈਨੂੰ ਬੋਲਣੀਆਂ ਨਹੀਂ ਚਾਹੀਦੀਆਂ। ਸੰਗਤ ਜੀ, ਬਾਬਾ ਜੀ ਦੀਆਂ ਆ ਤਿੰਨ ਉਂਗਲਾਂ ਉਹ ਬੂਹੇ ਦੇ ਵਿੱਚ ਆ ਗਈਆਂ, ਵਿੱਚ ਆ ਗਈ ਬਾਬਾ ਕੁੰਦਨ ਸਿੰਘ। ਉਹ ਜਿਹਨੂੰ ਕਹਿੰਦੇ ਨਾ ਵੀ ਲਾਲ ਵੀ ਹੋ ਗਈਆਂ ਉਸੇ ਵੇਲੇ, ਇੰਜ ਵੀ ਲੱਗਣ ਲੱਗ ਪਿਆ ਵੀ ਸੋਜ ਪੈਣੀ। ਪਰ ਮੈਂ ਇੰਨਾ ਹੈਰਾਨ ਹੋਇਆ, ਬਾਬਾ ਜੀ ਦੀ ਉਮਰ ਵੇਖੋ, ਬਿਰਧ ਕਿੰਨੇ, ਪਰ ਇੱਕ ਵੇਖਿਆ ਵੀ ਇਹ ਸੰਗਤ ਦੇ ਪਿਆਰ ਵਿੱਚ ਆ ਗਈ ਹੈ ਉਂਗਲ, ਕੋਈ ਜਾਣ ਕੇ ਨਹੀਂ ਆਈ। ਸੀ ਤੱਕ ਨਹੀਂ ਕੀਤਾ, ਉਫ ਤੱਕ ਨਹੀਂ, ਮੈਂ ਉਂਗਲਾਂ ਫੜੀ ਹੋਈ ਨਹੀਂ, ਉਫ ਤੱਕ ਨਹੀਂ, ਸੀ ਤੱਕ ਨਹੀਂ, ਕੋਈ ਲਾਂਭਾ ਤੱਕ ਨਹੀਂ ਤੇ ਮਿੰਟ 'ਚ ਬੰਦਾ ਗਰਮ ਹੋ ਜਾਂਦਾ। ਤੁਹਾਨੂੰ ਪਤਾ ਨਹੀਂ ਬੂਹਾ ਕਿਵੇਂ ਲੱਗਦਾ।
ਬਰੂਦ ਦੇ ਢੇਰ ਤੇ ਬਹਿ ਕੇ ਵੀ ਜਰ ਕੇ ਰੱਖਣਾ, ਇਹ ਸਿੱਖੀ ਦੀ ਜੜ ਹੈ। ਕੋਈ ਇਹੋ ਜਿਹਾ ਨਹੀਂ ਹੋਏਗਾ ਜਿਹੜਾ ਤੁਹਾਡੇ ਚੋਂ ਨਾਨਕਸਰ ਗਿਆ ਨਾ ਹੋਵੇ, ਜਿਹਨੇ ਪੂਰਨਮਾਸ਼ੀ ਨਾ ਅਟੈਂਡ ਕੀਤੀ ਹੋਵੇ ਜਾਂ ਕੋਈ ਦਿਹਾੜਾ ਅਟੈਂਡ ਨਾ ਕੀਤਾ ਹੋਵੇ। ਜਦੋਂ ਦੀਵਾਨ ਤੁਸੀਂ ਵੇਖਦੇ ਹੋ ਨਾ, ਆਸਣ ਹੁੰਦਾ ਜਿੱਥੇ ਟੋਇਆ ਪੁੱਟ ਕੇ ਬਹਿੰਦੇ ਸੀ, ਆਖੋ ਸਤਿਨਾਮ। ਬਾਬਾ ਈਸ਼ਰ ਸਿੰਘ ਦਾ ਆਸਣ ਹੁੰਦਾ ਰਾਗੀਆਂ ਦੇ ਨਾਲ, ਉਹ ਵੀ ਵਿਛਿਆ ਹੁੰਦਾ, ਉਹ ਵੀ ਵਿਛਿਆ। ਆਹਾ, ਹੁਣ ਜਿਨ੍ਹਾਂ ਨੇ ਤੁਹਾਡੇ ਚੋਂ ਅੱਖੀ ਵੇਖਿਆ ਬਾਬਾ ਕੁੰਦਨ ਸਿੰਘ ਜੀ ਜਦੋਂ ਸਟੇਜ ਤੇ ਆਣਾ, ਕੋਈ ਗੱਦਾ ਨਹੀਂ, ਕੋਈ ਆਸਣ ਨਹੀਂ। ਇਹ ਭਾਈ ਵੱਡੇ ਬਾਬਾ ਜੀ ਦਾ, ਉਹ ਟੋਇਆ ਪੁੱਟ ਕੇ ਬਹਿੰਦੇ ਸੀ, ਉਹ ਰਾਗੀਆਂ ਨਾਲ। ਬਾਬਾ ਜੀ ਨੇ ਜਦੋਂ ਆਣਾ ਵਿਹੰਗਮਾਂ 'ਚ ਬਹਿ ਜਾਣਾ, ਜਿੱਥੇ ਸਟੇਜ ਤੇ ਵਿਹੰਗ ਬੈਠੇ ਹੋਣੇ, ਸੰਗ ਹੋਣੀ, ਸੇਵਾਦਾਰ ਬੈਠੇ ਹੋਣੇ, ਉਤਨਾ ਹੀ ਨਾਲ ਬੈਠ ਜਾਣਾ ਜਿੰਨਾ ਚਿਰ ਗੁੰਜਾਇਸ਼ ਹੋਣੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਚੋਂ ਸਮੇਂ ਦੀ। ਇਹ ਕੀ ਇਸ਼ਾਰਾ ਸੀ? ਇਹ ਆ ਇਸ਼ਾਰਾ ਸੀ, ਭਾਈ ਮੈਂ ਸੰਤ ਨਹੀਂ, ਮੈਂ ਤੇ ਇਹਨਾਂ ਸੇਵਾਦਾਰਾਂ ਵਾਂਗੂ ਸੇਵਾਦਾਰ ਹੀ ਹਾਂ। ਗੱਜ ਕੇ ਆਖੋ ਸਤਿਨਾਮ। ਤਾਂ ਹੈ
ਭਗਵਾਨ ਐਸਾ ਕੋਈ ਦਾਸ ਹੋਏ, ਤਾਹੇ ਮਿਲੇ ਭਗਵਾਨ ਐਸਾ ਕੋਈ ਦਾਸ ਹੋਏ।
ਤਾਂ ਹੈ ਮਿਲੇ
ਭਗਵਾਨ
ਓਏ
ਐਸਾ ਕੋਈ ਦਾਸ ਹੋਏ,
ਹੋ
ਤਾਹੇ ਮਿਲੇ ਭਗਵਾਨ
ਹੋ।
ਐਸਾ ਕੋਈ ਦਾਸ ਹੋਏ।
Yeah, that's exactly what a bed and choice of pillows will do to you. Get better sleep for your money. Book now at Premier Inn.
ਸਾਡੀ।